ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਬਾਰੇ ਜਿਸ ਨੇ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਇਹ ਹਾਦਸਾ ਅਜਿਹਾ ਸੀ ਕਿ ਇਸ ਦਾ ਪ੍ਰਭਾਵ ਅੱਜ ਵੀ ਲੋਕ ਮਹਿਸੂਸ ਕਰ ਰਹੇ ਹਨ। ਅਸੀਂ ਗੱਲ ਕਰ ਰਹੇ ਹਾਂ ਭੋਪਾਲ ਗੈਸ ਕਾਂਡ ਦੀ, ਜੋ ਵਿਸ਼ਵ ਦੀ ਸਭ ਤੋਂ ਵੱਡੀ ਇੱਕ ਦੁਰਘਟਨਾ ਮੰਨੀ ਜਾਂਦੀ ਹੈ। ਚਲੋ ਸ਼ੁਰੂ ਕਰੀਏ ਇਸ ਭਿਆਨਕ ਕਹਾਣੀ ਨੂੰ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। 2 ਦਸੰਬਰ 1984 ਦੀ ਰਾਤ ਇੱਕ ਆਮ ਰਾਤ ਵਾਂਗ ਲੱਗਦੀ ਸੀ, ਪਰ ਇਸ ਰਾਤ ਨੇ ਅਣਗਿਣਤ ਲੋਕਾਂ ਦੇ ਜੀਵਨ ਬਦਲ ਦਿੱਤੇ। ਭਾਰਤ ਦੇ ਮੱਧ ਪ੍ਰਦੇਸ਼ ਦੇ ਭੋਪਾਲ ਸ਼ਹਿਰ UnionCarbide ਫੈਕਟਰੀ ਵਿੱਚ ਕਰਮਚਾਰੀ ਰਾਤ ਦੀ ਸ਼ਿਫਟ 'ਤੇ ਕੰਮ ਕਰ ਰਹੇ ਸਨ। ਫੈਕਟਰੀ ਵਿੱਚ ਮਿਥਾਈਲ ਆਈਸੋਸਾਇਨੇਟ, ਇੱਕ ਬਹੁਤ ਹੀ ਜ਼ਹਿਰੀਲੀ ਰਸਾਇਣਿਕ ਗੈਸ ਬਣਾਈ ਜਾਂਦੀ ਸੀ। ਇਸ ਗੈਸ ਨੂੰ ਸ਼ੋਰਟ ਫਾਰਮ ਵਿੱਚ MIC ਕਹਿੰਦੇ ਹਨ, ਕਿ ਜੋ ਕਿ ਕੀੜੇ ਮਾਰਨ ਵਾਲੀ ਦਵਾਈਆਂ ਨੂੰ ਤਿਆਰ ਕਰਨ ਵਿੱਚ ਵਰਤੀ ਜਾਂਦੀ ਸੀ। MIC ਨੂੰ ਸਟੋਰ ਕਰਨ ਲਈ ਤਿੰਨ ਵੱਡੇ ਟੈਂਕ ਵਰਤੇ ਜਾਂਦੇ ਸਨ, E610, E611 ਅਤੇ E619। ਰਾਤ ਦੇ 10:30 ਵਜੇ ਕੁਝ ਕਰਮਚਾਰੀਆਂ ਨੇ ਧਿਆਨ ਦਿੱਤਾ ਕਿ E610 tank ਵਿੱਚ ਪਾਣੀ ਲੀਕ ਹੋ ਰਿਹਾ ਸੀ। MIC ਜਦੋਂ ਪਾਣੀ ਨਾਲ ਮਿਲਦੀ ਹੈ ਤਾਂ ਉਸ ਵਿੱਚ ਇੱਕ ਖਤਰਨਾਕ ਰਸਾਇਣਿਕ ਕਿਰਿਆ ਹੁੰਦੀ ਹੈ, ਪਰ ਉਹਨਾਂ ਨੇ ਇਸ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ ਤੇ ਕਰਮਚਾਰੀਆਂ ਵਿੱਚ ਕਮੀਆਂ ਰਹੀਆਂ। ਪਾਣੀ ਰਿਸ-ਰਿਸ ਕੇ ਟੈਂਕ ਵਿੱਚ ਪਹੁੰਚ ਚੁੱਕਾ ਸੀ। ਤਕਰੀਬਨ ਰਾਤ ਦੇ 12:30 ਵਜੇ ਟੈਂਕ ਵਿੱਚੋਂ ਦਾਬ ਹੋਰ ਨਾ ਸਹਿਣ ਸਕਣ ਕਰਕੇ ਗੈਸ ਰਿਸਣਾ ਸ਼ੁਰੂ ਹੋ ਗਈ। ਫੈਕਟਰੀ ਦੀ ਸੁਰੱਖਿਆ ਜਾਂਚ ਪ੍ਰਣਾਲੀ, ਜਿਵੇਂ ਕਿ ਵੈਂਟ ਗੈਸ ਸਰਵਰ ਅਤੇ ਫਲੇਅਰ ਟਾਵਰ, ਬੰਦ ਸਨ ਜਾਂ ਸਹੀ ਢੰਗ ਨਾਲ ਕੰਮ ਨਹੀਂ ਕਰਦੇ ਸਨ। ਅਲਾਰਮ ਸਿਸਟਮ ਵੀ ਸਮੇਂ 'ਤੇ ਚਾਲੂ ਨਹੀਂ ਹੋਇਆ, ਜਿਸ ਕਾਰਨ ਕਰਮਚਾਰੀਆਂ ਨੂੰ ਦੇਰ ਨਾਲ ਪਤਾ ਲੱਗਿਆ ਕਿ MIC gas ਹਵਾ ਵਿੱਚ ਫੈਲ ਚੁੱਕੀ ਹੈ। ਉਸ ਸਮੇਂ ਤੱਕ ਫੈਕਟਰੀ ਦੇ ਬਾਹਰਲੇ ਪਾਸੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਉਹਨਾਂ ਦੇ ਸ਼ਹਿਰ ਵਿੱਚ ਜ਼ਹਿਰੀਲੀ ਗੈਸ ਤਿਆਰ ਕੀਤੀ ਜਾਂਦੀ ਹੈ। ਰਾਤ ਦੇ ਕਰੀਬਨ 1 ਵਜੇ ਸ਼ਹਿਰ ਵਿੱਚ ਹਾਹਾਕਾਰ ਮੱਚ ਗਈ। ਲੋਕਾਂ ਨੂੰ ਅੱਖਾਂ ਵਿੱਚ ਜਲਨ, ਛਾਤੀ ਵਿੱਚ ਦਰਦ, ਸਾਹ ਲੈਣ ਵਿੱਚ ਦਿੱਕਤ ਆਉਣ ਲੱਗੀ। ਕੋਈ ਸਮਝ ਨਹੀਂ ਪਾ ਰਿਹਾ ਸੀ ਕਿ ਸਾਡੀ ਰਾਤ ਅਖੀਰਲੀ ਕਿਵੇਂ ਬਣ ਰਹੀ ਹੈ। ਰਿਸ ਰਹੀ ਗੈਸ ਨੇ ਘੰਟਿਆਂ ਵਿੱਚ ਹਜ਼ਾਰਾਂ ਲੋਕਾਂ ਦੀ ਜਾਨ ਲੈ ਲਈ। ਅਗਲੀ ਸਵੇਰ ਭੋਪਾਲ ਸ਼ਹਿਰ ਜ਼ਹਿਰੀਲੀ ਗੈਸ ਦੀ ਚਾਦਰ 'ਚ ਲਿਪਟਿਆ ਹੋਇਆ ਸੀ। ਸੜਕ 'ਤੇ ਹਜ਼ਾਰਾਂ ਮਰੇ ਹੋਏ ਲੋਕ ਤੇ ਪਸ਼ੂ ਪਏ ਸਨ।
ਹਸਪਤਾਲ ਲੋਕਾਂ ਨਾਲ ਭਰ ਗਿਆ, ਜਿਨ੍ਹਾਂ ਨੂੰ ਜ਼ਹਿਰੀਲੀ ਗੈਸ ਨਾਲ ਸਾਹ ਲੈਣ ਦੀ ਸਮੱਸਿਆ ਹੋ ਰਹੀ ਸੀ। ਇਸ ਹਾਦਸੇ ਵਿੱਚ ਨਾ ਸਿਰਫ ਫੈਕਟਰੀ ਦੀ ਅਣਦੇਖੀ ਤੇ ਸੁਰੱਖਿਆ ਖਾਮੀਆਂ ਕਾਰਨ, ਪਰ ਮੈਨੇਜਮੈਂਟ ਦੀ ਲਾਪਰਵਾਹੀ ਕਾਰਨ ਵੀ ਇਹ ਤਬਾਹੀ ਵਾਪਰੀ। ਸੁਰੱਖਿਆ ਸਿਸਟਮ ਸਮੇਂ ਸਿਰ ਕੰਮ ਨਹੀਂ ਕੀਤਾ, ਜਿਨ੍ਹਾਂ ਦੀ ਮੁਰੰਮਤ ਕਰਾਉਣ ਦੀ ਲੋੜ ਸੀ, ਪਰ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਕਰਮਚਾਰੀਆਂ ਦੀ ਸਹੀ ਟ੍ਰੇਨਿੰਗ ਨਾ ਹੋਣ ਤੇ ਸੁਰੱਖਿਆ ਦੇ ਪ੍ਰਬੰਧ ਬੰਦ ਹੋਣ ਕਾਰਨ ਇਹ ਹਾਦਸਾ ਹੋਣ ਤੋਂ ਨਹੀਂ ਰੁਕ ਸਕਿਆ।